ਹਾਂਜੀ ਕਿਸਾਨ ਵੀਰੋ, ਸਤਿ ਸ੍ਰੀ ਅਕਾਲ। ਸਵਾਗਤ ਕਰਦੇ ਆ ਤੁਹਾਡਾ Rajsandhu Farming ਦੇ ਵਿੱਚ। ਕਿਸਾਨ ਵੀਰੋ, ਅੱਜ ਪਹੁੰਚੇ ਆ ਪਿੰਡ ਬੂਹ, ਤਹਿਸੀਲ ਪੱਟੀ, ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ। ਓਨਰ ਵੀਰ ਮਨਦੀਪ ਸਿੰਘ ਉਹਨਾਂ ਦੇ ਕੋਲ ਆਏ ਆ ਦੋਸਤੋ। ਪਸ਼ੂ ਵਪਾਰ ਦਾ ਵੀਰ ਹੋਣੀ ਕੰਮ ਕਰਦੇ ਆ। ਪਿੱਛੇ ਜੇ ਇੱਕ ਆਪਾਂ ਵੀਡੀਓ ਪਾਈ ਸੀ, ਉਹਦੇ ਵਿੱਚ ਵੀ ਇੱਕ ਕੋਈ 15 16 ਸਿਰੀ ਮੱਝ ਤੁਹਾਨੂੰ ਦਿਖਾਈ ਸੀਗੀ। ਅੱਜ ਇਸ ਵੀਡੀਓ ਦੇ ਵਿੱਚ ਦੋ ਐਨੀਮਲ ਤੁਹਾਨੂੰ ਦਿਖਾਉਣੇ। ਇੱਕ ਨੀਲੀ ਰਾਵੀ ਦਾ ਝੋਟਾ ਦਿਖਾ ਦਿਆਂਗੇ, ਵੱਡਾ ਮਾਲੀ ਆ। ਇੱਕ ਬਹੁਤ ਪਿਆਰੀ ਚੰਗੀ ਝੋਟੀ ਆ, ਮੂੰਹੋਂ ਦੰਦੀ ਛਿੱਗੀ ਆ, ਸੈਕੰਡ ਟਾਈਮਰ ਆ, ਦੂਜਾ ਸੂਆ ਸੂਈ। ਪ੍ਰੋਪਰ ਡਿਟੇਲ ਦੇ ਵਿੱਚ ਚੱਲਾਂਗੇ। ਕੋਈ ਵੀ ਭਰਾ ਫਾਰਮਰ ਆਪਣਾ ਮਾਲਵੇ ਵਾਲੀ ਸਾਈਡ ਤੋਂ ਆ ਰਿਹਾ, ਚਾਹੇ ਕੋਈ ਦੁਆਬੇ ਵਾਲੀ ਸਾਈਡ ਤੋਂ ਆ ਰਿਹਾ, ਕੋਈ ਮਾਝੇ ਤੋਂ ਬਿਲੋਂਗ ਕਰਦਾ ਹੈ, ਹਰੀਕੇ ਪੱਤਣ ਤੁਸੀਂ ਖਾਸ ਵਿਜ਼ਿਟ ਕਰ ਲਓਗੇ। ਹਰੀਕੇ ਪੱਤਣ ਦੇ ਬਿਲਕੁਲ ਨਾਲ ਲੱਗਦਾ ਪਿੰਡ ਬੂਹ। ਮਖੂ ਤੋਂ ਕੋਈ 5-6 ਕਿਲੋਮੀਟਰ ਦੀ ਦੂਰੀ ਆ ਸਾਰੀ, ਤੇ ਸਤਲੁਜ ਦਰਿਆ ਬਿਲਕੁਲ ਨਜ਼ਦੀਕ ਆ, ਸਤਲੁਜ ਬਿਆਸ ਦਾ ਸੰਗਮ ਆ, ਠੀਕ ਆ ਜੀ। ਹਰੀਕਾ ਪੱਤਣ। ਤਰੀਕ ਅੱਜ 24 ਮਈ ਨੂੰ ਆਪਾਂ ਵੀਡੀਓ ਬਣਾ ਰਹੇ ਆ, ਸਮਾਂ ਕੋਈ ਮਾਰਨਿੰਗ ਦੇ 8 8:30 ਵਜੇ ਦਾ ਹੈ। ਇੱਕ ਬਹੁਤ ਖੂਬਸੂਰਤ ਜਿਹੜੀ ਦੋਸਤੋ ਤੁਹਾਨੂੰ ਝੋਟੀ ਦਿਖਾਉਣੀ ਆ ਆਪਾਂ, ਤਾਜ਼ੀ ਸੂਈ ਆ, ਕਰਮਾਂ ਵਾਲੀ, ਚੰਗੇ ਦੁੱਧ ਤੇ ਚੱਲਣ ਡਈ ਆ। ਸੋ ਹਰੇਕ ਭਰਾ ਨੂੰ ਹੁੰਦਾ ਵੀ ਕੋਈ 12 13 14 ਸਿਰਾ ਪਸ਼ੂ ਲਿਆ ਜਾਵੇ, ਕਿਉਂਕਿ ਖੇਚਲ ਬਹੁਤ ਵੱਧ ਗਈ ਹੈ, ਠੀਕ ਹੈ ਜੀ। ਚਾਹੇ ਦਾਣੇ ਪੱਕੇ ਦੀ ਗੱਲ ਕਰ ਲਈਏ, ਕੋਈ ਪੱਠੇ ਡੱਕੇ ਦੀ ਗੱਲ ਕਰ ਲਈਏ, ਤੇ ਹਰੇਕ ਭਰਾ ਨੂੰ ਹੁੰਦਾ ਵੀ ਕੋਈ 12 ਲੀਟਰ ਤੋਂ ਪਲੱਸ ਐਨੀਮਲ ਪਸ਼ੂ ਖਰੀਦਿਆ ਜਾਵੇ ਮੱਝਾਂ ਦੇ ਵਿੱਚ ਖਾਸ ਕਰਕੇ। ਪੂਰੀ ਗੱਲਬਾਤ ਕਰਦੇ ਆ, ਦੋ ਐਨੀਮਲ ਹੋਣਗੇ, ਵੀਡੀਓ ਦੇ ਨਾਲ ਤੁਸੀਂ ਐਂਡ ਤੱਕ ਜੁੜੇ ਰਹੋ, ਪੂਰੀ ਜਾਣਕਾਰੀ ਤੁਹਾਨੂੰ ਮਿਲ ਜੂਗੀ। ਆਓ ਕਰਦੇ ਆ ਗੱਲਬਾਤ। ਸਭ ਤੋਂ ਪਹਿਲਾਂ ਮਨਦੀਪ ਭਾਈ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਸੰਧੂ ਸਾਹਿਬ।
ਠੀਕ ਠਾਕ ਜੀ?
ਵਧੀਆ ਵੀਰ ਜੀ।
ਕੀ ਹਾਲ ਵੀਰ?
ਵਧੀਆ ਜੀ, ਵਧੀਆ ਵੀਰ ਜੀ।
ਕਾਇਮ?
ਕਿਰਪਾ ਜੀ, ਕਿਰਪਾ।
ਚੱਲ ਸ਼ੁਕਰ ਹੈ। ਲੈ ਵੀ ਮਨਦੀਪ ਭਾਈ, ਉਦਣ ਆਪਾਂ ਕੁਝ ਕੁ ਮੈਨੂੰ ਦਾ ਮਹੀਨਾ ਡੇਢ ਦੋ ਕੁ ਦੀ ਸਿਆਲੀ ਦਿਨ ਸੀ, ਇੱਕ ਮਹੀਨਾ ਹੋ ਗਿਆ।
ਨਹੀਂ, ਇੱਕ ਮਹੀਨਾ ਹੋਇਆ ਵੀਰ।
ਉਦਣ ਵੀ ਆਪਾਂ ਮੱਝ ਚੰਗੀ ਵਿਖਾਈ ਸੀ ਵੀ 16 ਕਿਲੋ, 15 16 ਕਿਲੋ ਹਾਜ਼ਰ ਸੀ।
ਹਾਂਜੀ ਵੀਰ ਜੀ।
ਅੱਜ ਆਪਣੇ ਕੋਲ ਝੋਟੀ ਆਈ ਆ, ਦੂਜਾ ਸੂਆ ਤੁਸੀਂ ਦੱਸਣ ਡਏ ਜੇ, ਬਾਕੀ ਦੁੱਧ ਇਹਦੇ ਥੱਲੇ ਵੀ ਚੰਗਾ।
ਬਹੁਤ ਦੁੱਧ ਜੀ, 12 ਲੀਟਰ ਤਿਆਰ ਦੁੱਧ।
ਠੀਕ ਆ।
13 ਕਹਿ ਲਓ, 14 ਕਹਿ ਲਓ, 12 ਦੀ ਗਰੰਟੀ ਆ।
ਇੱਕ ਡੰਗ ਦਾ ਮਤਲਬ ਕਿ 6 ਕਿਲੋ ਐ ਪੂਰਾ ਨੈਟ ਜਿਹੜਾ ਚਵਾ ਦਿੰਦੀ ਕਰਮ ਵਾਲੀ ਹਨਾ।
ਹਾਂਜੀ ਹਾਂਜੀ, ਗਰੰਟੀ।
ਅੱਜ ਦਿਨ ਕਿੰਨੇ ਹੋ ਗਏ ਮਨਦੀਪ ਭਾਈ ਇਸ ਝੋਟੀ ਨੂੰ ਸੂਈ ਨੂੰ?
18-20 ਦਿਨ ਦਾ ਵੇਖ ਲਓ ਫਲ ਹੈਗਾ ਜੀ।
18 20 ਦਿਨਾਂ ਦੀ ਸੂਈ ਆ, ਕੱਟਾ ਮਗਰ ਆ ਗਿਆ ਇਹਦੇ।
ਹਾਂਜੀ ਵੀਰ।
ਲਓ ਵੀ ਮਗਰ ਕੱਟਾ ਆ ਗਿਆ, ਮੇਲ ਕਾਫ ਆ। ਹਰੇਕ ਭਰਾ ਨੂੰ ਹੁੰਦਾ ਵੀ ਆਪਾਂ ਪਹੁੰਚ ਕਰਨੀ ਆ, ਦੂਰ ਸਫ਼ਰ ਬਣਦਾ, ਕਈਆਂ ਵੀਰਾਂ ਨੇ ਕੋਈ 100 150 ਕਿਲੋਮੀਟਰ ਤੋਂ ਆਉਣਾ ਹੁੰਦਾ। ਹਾਈਟ ਕੱਦ ਦੀ ਪੂਰੀ ਵੱਡੀ ਆ। ਸੋ ਜੰਪ ਵਾਲ ਤੁਹਾਨੂੰ ਆਪਾਂ ਪੂਰੀ ਤਸੱਲੀ ਨਾਲ ਦਿਖਾਵਾਂਗੇ। ਪਲੀ ਪਲੀਤੀ ਝੋਟੀ ਆ, ਪੂਰੀ ਹਾਈਟ ਲੈਂਥ ਵਾਲੀ, ਲੰਬਾਈ ਲੰਬੂਈ ਵੀ ਬਹੁਤ ਸੋਹਣੀ ਹੈ। ਸ਼ਾਹੀ ਸ਼ੂਈ ਤੁਸੀਂ ਦੇਖ ਹੀ ਰਹੇ ਜੇ, ਬਿਲਕੁਲ ਬਲੈਕ ਰੰਗ ਦੇ ਵਿੱਚ ਆ। ਮਨਦੀਪ ਭਾਈ, ਮੈਨੂੰ ਤਾਂ ਮੱਥੇ ਤੋਂ ਲੈ ਕੇ ਪੂਛ ਸਾਰੀ ਬਲੈਕ ਨਹੀਂ ਹੈ?
ਹਾਂਜੀ, ਬਿਲਕੁਲ ਜੈਡ ਬਲੈਕ ਜੀ।
ਜੈਡ ਬਲੈਕ ਹੀ ਆ। ਵੇਖ ਲਈਏ ਕਿਤੇ ਪੂਛ ਤੇ ਵਾਲ ਚਿੱਟੇ ਨਾ ਹੋਣ।
ਹਾਂਜੀ ਵੀਰ। ਨਹੀਂ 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 ਵੀਰ ਜੀ, ਬਿਲਕੁਲ ਨਹੀਂ, ਵੇਖ ਲਓ।
ਠੀਕ ਆ, ਮਾੜਾ ਕਰ ਦਿਓ ਪੂਛ ਥੱਲੇ। ਸੋ ਬਾਕੀ ਦੋਸਤੋ ਬਿਲਕੁਲ ਜੈਡ ਬਲੈਕ ਝੋਟੀ ਆ, ਮੁਰ੍ਹਾ ਬਰੀਡ ਦੀ ਝੋਟੀ ਆ।
ਲਓ ਜੀ।
ਸੋ ਚੰਗੀ ਖਾਸ ਜਿਹੜੀ ਇਸ ਵਕਤ ਕਰਮ ਵਾਲੀ ਨੇ ਸ਼ੁਰੂਆਤ ਕੀਤੀ ਆ। ਕੋਈ 18 20 ਦਿਨਾਂ ਦੇ ਦੌਰਾਨ ਅੱਜ 12 ਕਿਲੋ ਦੁੱਧ ਹਾਜ਼ਰ ਆ।
ਵੀਰ ਜੀ ਮੈਲੇ ਤੇ ਆ, ਦੁੱਧ ਕਰੂਗੀ ਇਹਦੀ। ਜਿਵੇਂ ਹੁਣ ਮੈਲੇ ਤੇ ਝੋਟੀ ਆ, ਦੁੱਧ ਜੇ ਕਰੂਗੀ।
ਠੀਕ ਆ। ਅੱਛਾ ਮਨਦੀਪ ਭਾਈ, ਚਵਾਈ ਚਵੂਈ ਆਪਣੇ ਸੱਜਣਾਂ ਨੂੰ ਦੱਸ ਦਈਏ ਵੀ ਚੋਣ ਜਮਾਣਾ ਪੂਰੀ ਮੋਗਾ ਹੀ ਆ, ਬਾਕੀ ਓਨੀ ਅਗਲੇ ਥਣਾਂ 'ਚ ਦੁੱਧ ਆ, ਓਨੀ ਪਿਛਲੇ।
ਇੱਕ ਨੰਬਰ, ਇੱਕ ਨੰਬਰ ਜੀ। ਬਿਲਕੁਲ ਜੀ, ਓਨੀ ਗਾੜ ਤੇ ਓਨੀ ਪਛਾੜ ਜੀ। ਬਿਲਕੁਲ ਬਿਲਕੁਲ ਜੀ।
ਠੀਕ ਆ, ਮਤਲਬ ਕਿ ਗਾੜ ਹੀ ਇਹੋ ਜਿਹੇ ਪੁੱਛਦੀ ਮੈਨੂੰ ਲੱਗਦਾ ਵੀ ਕੋਈ 2 2.25 ਲੀਟਰ ਤੋਂ ਬਾਹਰ ਹੁੰਦੀ ਆ।
ਹਾਂਜੀ ਹਾਂਜੀ, ਮਤਲਬ ਬਰਾਬਰ ਹੀ, ਮੈਂ ਨਾ ਵੀ ਕੋਈ ਫਰਕ ਨਹੀਂ ਅੱਗੇ ਅੱਗੇ।
ਆਪਾਂ ਚਵਾਈ ਤਾਂ ਚਲੋ ਨਾਲ ਦੀ ਨਾਲ ਦਿਖਾਈ ਦੇਣੀ ਆ।
ਹਾਂਜੀ ਬਿਲਕੁਲ ਜੀ, ਬਿਲਕੁਲ ਜੀ।
ਇੱਕ ਵਾਰ ਦੋਸਤੋ ਮੈਂ ਤੁਹਾਨੂੰ ਇਸ ਝੋਟੀ ਵਾਲੀ ਸਾਈਡ ਲੈ ਚੱਲਦਾ, ਬਾਕੀ ਪੂਰੀ ਫੇਸ ਕੁਆਲਿਟੀ ਤੁਸੀਂ ਦੇਖ ਲਓ, ਬਾਡੀ ਸਟਰਕਚਰ ਦੇਖ ਲਓ, ਮੂੰਹ ਮੱਥਾ ਤੁਸੀਂ ਚੈੱਕ ਕਰ ਸਕਦੇ ਜੇ, ਸ਼ਾਹੀ ਸ਼ੂਈ ਤੁਸੀਂ ਦੇਖੋ, ਇੱਕ ਰੰਗ ਆ ਬਿਲਕੁਲ ਜੈਡ ਬਲੈਕ।
ਮੂੰਹ ਛਿੱਗੀ ਆ।
ਸੋ ਲੱਭਣ ਤੇ ਵੀ ਆਈ ਹੈ ਤੇ ਤਕਰੀਬਨ ਆਪਾਂ ਨੂੰ ਇੱਕ ਵੀ ਵਾਲ ਵਿੱਚ ਸਫੇਦ ਨਹੀਂ ਲੱਭ ਸਕਦਾਗਾ। ਤੇ ਮੂੰਹੋਂ ਦੰਦੀ ਛਿੱਗੀ ਆ, ਕਨਫਰਮ ਆ। ਬਾਕੀ ਦੰਦੀਆਂ ਜਿਹੜੀਆਂ ਆਪਣੀਆਂ ਬਿਲਕੁਲ ਸਾਈਡਾਂ ਵਾਲੀਆਂ ਕੰਨੀ ਵਾਲੀਆਂ ਖਲੋਤੀਆਂ ਨੇ।
ਹਾਂਜੀ।
ਠੀਕ ਹੈ ਵੀਰੇ। ਸੋ ਇੱਕ ਵਾਰੀ ਮੈਂ ਤੁਹਾਨੂੰ ਇੱਧਰ ਬੈਕ ਸਾਈਡ ਤੋਂ ਵੀ ਦਿਖਾ ਦਿੰਦਾ, ਪਿੱਠ ਪੁੜਾ ਤੁਸੀਂ ਚੈੱਕ ਕਰੋ, ਬਹੁਤ ਪਿਆਰੀ ਝੋਟੀ ਆ। ਠੀਕ ਆ ਜੀ। ਸੋ 12 ਕਿਲੋ ਹੁਣ ਨੈਟ ਦੇ ਥੱਲੇ ਹਾਜ਼ਰ ਆ ਦੁੱਧ। ਅੱਗੇ ਕਿਸੇ ਭਰਾ ਦੀ ਚੰਗੀ ਸੇਵਾ ਰਹੀ, ਠੀਕ ਆ ਜੀ, ਮਿਹਨਤ ਸਦਕਾ ਤੁਸੀਂ ਪਲੱਸ ਵੀ ਚੋ ਸਕਦੇ ਜੇ, ਪਰ ਹੁਣ ਜਿਹੜਾ ਮੌਕੇ ਤੇ ਤੁਸੀਂ ਚੋ ਕੇ ਲੈ ਕੇ ਜਾਣਾ ਉਹ 12 ਲੀਟਰ ਆ। ਠੀਕ ਆ। ਸੋ ਮਗਰ ਇਹਦੇ ਕੱਟਾ, ਸੋ ਚੱਡੇ ਲੇਵੇ ਦੀ ਬਣਤਰ ਤੁਸੀਂ ਵੇਖ ਸਕਦੇ ਜੇ। ਅੱਜ ਮਾਰਨਿੰਗ ਦਾ ਟਾਈਮ ਆ ਕੋਈ 8 8:30 ਵਜੇ ਦਾ, ਇਸ ਕਰਕੇ ਚਵਾਈ ਜਿਹੜੀ ਕਿਸਾਨ ਵੀਰੋ ਆਪਾਂ ਰਕਵਾਈ ਸੀ, ਠੀਕ ਆ ਜੀ, ਵੀਡੀਓ ਦੇ ਕਰਕੇ, ਤੇ ਵੀਡੀਓ ਦੇ ਵਿੱਚ ਹੀ ਆਪਾਂ ਤੁਹਾਨੂੰ ਚਵਾਈ ਦਿਖਾਉਣੀ ਸੀਗੀ, ਉਹ ਦਿਖਾਵਾਂਗੇ। ਬਾਕੀ ਕੋਈ ਵੀ ਭਰਾ ਸੱਜਣ ਆਪਣਾ ਟਾਈਮ ਤੋਂ ਟਾਈਮ ਦੋ ਟਾਈਮ ਚੋ ਕੇ ਤਸੱਲੀ ਕਰ ਸਕਦਾ। ਲੈ ਵੀ ਵੀਰ, ਇੱਕ ਵਾਰੀ ਮਾੜਾ ਖੋਲ ਕੇ ਕਰ ਦਈਏ ਪੇਸ਼ ਵੀਰਾਂ ਦੇ, ਤੇ ਨਾਲ ਹੀ ਬੱਚਾ ਖੋਲ ਲਿਆ ਜੇ, ਮਾੜਾ ਕਾਹਲਾ ਨਾ ਪਵੇ ਪਸ਼ੂ ਫਿਰ। ਆਹ ਦੇਖੋ ਜੀ, ਕੋਈ ਨਹੀਂ, ਕਰ ਦੋ ਧਿਆਨ ਨਾਲ ਬੱਚਾ। ਆਹ ਦੇਖੋ, ਆਹ ਤੋਰ ਲੈ ਵੀਰੇ, ਹੌਲੀ ਤੋਰ ਲਿਆ ਜੇ, ਸਲੋ ਤੋਰ ਲਿਆ ਜੇ।
ਹੌਲੀ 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 ਹੌਲੀ।
ਸੋ ਢਾਂਚਾ ਢੂੰਚਾ ਦੋਸਤੋ ਝੋਟੀ ਦਾ ਬਹੁਤ ਪਿਆਰਾ, ਵੱਡੀ ਹਾਈਟ ਕੱਦ ਦੇ ਵਿੱਚ ਆ। ਸੋ ਚੱਡੇ ਲੇਵੇ ਦੀ ਤੁਸੀਂ ਬਣਤਰ ਵੇਖ ਸਕਦੇ ਜੇ, ਬੜਾ ਸੋਹਣਾ ਬਿਲਕੁਲ ਨਿੱਗਰ ਫਿਕਸ ਲੇਵਾ। ਆਹ ਦੇਖੋ, ਲੰਮਾ ਤੋਰ ਲਾ ਵੀਰੇ, ਕੋਈ ਗੱਲ ਨਹੀਂ, ਲੰਮਾ ਤੋਰ ਦੇ। ਆਹ ਦੇਖੋ, ਇੱਕ ਸਾਰ ਬਿਲਕੁਲ ਪੱਧਰ ਲੇਵਾ, ਠੀਕ ਆ ਜੀ। ਕੋਈ ਕਿਸੇ ਰਕਮ ਦਾ ਕੋਈ ਬਾਈ ਸ਼ਾਹੀ ਦਾ, ਕੋਈ ਨੱਕੇ ਦਾ, ਕੋਈ ਸਾਈਡ ਦਾ ਕੋਈ ਵਲਛਲ ਨਹੀਂ ਹੈਗਾ ਕਰਮਾਂ ਵਾਲੀ ਦੇ ਵਿੱਚ, ਬਿਲਕੁਲ ਸੋਨੇ ਵਰਗੀ ਝੋਟੀ ਆ। ਤੇ ਮੇਰੇ ਭਰਾ ਹਰੇਕ ਨੂੰ ਹੁੰਦਾ ਵੀ ਮਾਲ ਖਰੀਦਣਾ, ਚੰਗੀ ਸ਼ੌਕੀਨ ਝੋਟੀ ਖਰੀਦਣੀ ਆ, ਤੇ ਬਿਲਕੁਲ ਤੁਹਾਡੇ ਸਾਹਮਣੇ ਜਿਹੜੀ ਪੇਸ਼ ਆ ਪੂਰਾ ਬਰੀਡ ਦੀ ਝੋਟੀ। ਬਾਕੀ ਮਨਦੀਪ ਸਿੰਘ, ਝੋਟੀ ਦਾ ਹਾਈਟ ਕੱਦ ਵੀ ਆਪਾਂ ਚਲੋ ਪਹਿਲਾਂ ਵੀ ਦੱਸਿਆ, ਹੁਣ ਫੇਰ ਦੱਸ ਦਿੰਦੇ ਵੀ ਪੂਰੀ ਵੱਡੀ ਝੋਟੀ ਆ।
ਬਹੁਤ ਫੁੱਲ ਫੁੱਲ ਵੱਡੀ ਜੀ, ਫੁੱਲ ਬਹੁਤ ਵੱਡੀ ਝੋਟੀ।
ਹਾਂ ਹਾਂ,
ਵੀਡੀਓ 'ਚ ਦਿਖਣੀ ਰਹੀ ਆ, ਬਾਕੀ ਇਹਦੇ 'ਚ ਕੋਈ ਕਿਹੜਾ ਵੀ।
ਬਿਲਕੁਲ ਜੀ ਬਿਲਕੁਲ। ਲਓ ਵੀ ਭਰਾਵੋ, ਇੱਕ ਵਾਰੀ ਥੋੜਾ ਲਾਗੇ ਤੋਂ ਆਪਾਂ ਤੁਹਾਨੂੰ ਥਣ ਤੋਂ ਵੀ ਦਿਖਾ ਦਈਏ। ਤੇ ਮੁੱਠੀ ਮੁੱਠੀ ਥਣ ਆ ਬਿਲਕੁਲ, ਚੌਂ ਕੰਨੀਆਂ ਤੇ, ਜਿਵੇਂ ਗੱਲ ਕਰਦੇ ਨੇ ਵੀ ਚੌਂ ਨੁੱਕਰਾਂ ਦੇ ਥਣ ਲੱਗਾ, ਬਿਲਕੁਲ ਪੀੜ੍ਹੀ ਦੇ ਪਾਵਿਆਂ ਵਾਂਗੂ, ਠੀਕ ਆ ਜੀ।
ਸਪੇਸ ਵੇਖੋ ਕਿੰਨਾ ਥਣਾ ਦਾ।
ਤੇ ਗੈਪ ਸਪੇਸ ਵੇਖੋ, ਮਰਲੇ ਦੀਆਂ ਮਰਲੇ ਵੰਡਾਂ ਨੇ, ਬਹੁਤ ਵਧੀਆ।
ਬਹੁਤ ਪਿਆਰੀ ਜਾਨਦਾਰ ਸ਼ਾਨਦਾਰ ਕੁਆਲਿਟੀ ਦੇ ਵਿੱਚ ਝੋਟੀ। ਪੂਰੀ ਡਿਟੇਲ ਆਪਾਂ ਤੁਹਾਨੂੰ ਦੇ ਦਿੱਤੀ ਆ, ਸੋ ਤੋਰ ਕੇ ਤੁਹਾਨੂੰ ਦਿਖਾ ਦਿੱਤੀ ਆ, ਕਿਸੇ ਪਾਸਿਓਂ ਨਹੀਂ ਖੁੰਝੀ ਕਰਮਾਂ ਵਾਲੀ। ਮਨਦੀਪ ਬਾਈ, ਕੀ ਮੁੱਲ ਕੀ ਡਿਮਾਂਡ ਰਹੂਗੀ ਇਸ ਝੋਟੀ ਦੀ?
ਵੀਰ ਜੀ ਡਿਮਾਂਡ ਜਿੰਨਾ ਮਰਜ਼ੀ ਕਰਾਈ ਚੱਲੋ,
ਹਾਂ,
1.65 ਲੈ ਜਾਏ, ਆਪਾਂ 1.55 ਹੀ ਦੇ ਦਾਂਗੇ।
ਡਿਮਾਂਡ 1.65 ਆ, ਚਾਹੇ 1.60 ਕਰਾ ਲੇ, ਵੀ 1.55 ਦੀ ਦੇਣੀ ਆ।
ਹਾਂਜੀ ਦੇਣੀ ਹੈ। ਝੋਟੀ ਵੇਖੋ ਜੀ, ਝੋਟੀ 'ਚ ਕੋਈ ਕਮੀ ਨਹੀਂ ਗੀ।
ਠੀਕ ਆ। ਨਹੀਂ, ਝੋਟੀ ਸੋਨਾ ਵੀਰੇ ਹਨਾ ਵੀ ਸੋਨਾ ਤਾਂ ਫਿਰ ਸੋਨੇ ਦੇ ਭਾਈ ਚੱਲੂ ਕੰਮ।
ਹਾਂਜੀ ਹਾਂਜੀ ਹਾਂਜੀ।
ਬਾਕੀ ਨਸਲ ਬਰੀਡ ਆ ਦੋਸਤੋ, ਮੁਰਾ ਬਰੀਡ ਆ, ਜਿੱਦਾਂ ਬਿਲਕੁਲ ਇੱਕ ਰੰਗ ਆ, ਜੈਡ ਬਲੈਕ ਆ।
ਏਡੀਆਂ ਏਡੀਆਂ ਮੱਝਾਂ ਵੀਰ ਜੀ ਲੱਭਣੀਆਂ ਸੌਖੀਆਂ ਥੋੜੀ।
ਬਿਲਕੁਲ ਜੀ ਬਿਲਕੁਲ। ਸੋ ਪਲੀ ਪਲੇਤੀ ਆ ਕਰਮ ਵਾਲੀ, ਕੱਦ ਬੁੱਤ ਵਾਲੀ ਆ, ਸੋਹਣੇ ਹਵਾਨੇ ਜੱਡੇ ਦੀ ਆ ਤੇ ਬੇਦਾਗ ਬਿਲਕੁਲ ਸਾਫ ਸੁਥਰਾ ਲੇਵਾ। 1,55,000 ਦੀ ਵੀਰ ਮਨਦੀਪ ਆਂਦਾ ਵੀ ਆਪਾਂ ਦੇਵਾਂਗੇ। ਸੋ ਕੋਈ ਵੀ ਭਰਾ ਸੌਦਾ ਕਰਦਾ, ਚਲੋ ਵਿੱਚੋਂ ਮੌਕੇ ਤੇ ਕੋਈ ਬਹਿੰਦਾ, ਕੋਈ 200-300 ਦਾ ਕੋਈ ਇੱਧਰ ਉੱਧਰ ਕੋਈ ਮੌਕੇ ਤੇ ਛੋਟ ਛੱਪਾ ਬਣਿਆ ਜਿਹੜਾ ਕੋਈ ਹਨਾ, ਉਹ ਮੌਕੇ ਤੇ ਹੁੰਦਾ ਰਹੂਗਾ।
ਹਾਂਜੀ, ਡੇਢ ਦੀ ਦੇ ਦਾਂਗੇ ਪਰ ਯਾਰ, ਡੇਢ ਦੀ ਦੇ ਦਾਂਗੇ।
ਹਾਏ
ਚਲੋ ਕੋਈ ਗੱਲ ਨਹੀਂ, ਦੇ ਦਾਂਗੇ ਵੀਰ, ਹੁਣ ਕਹਿ ਤਾ ਵੀ
ਮੈਂ ਨਾ 200-300 ਦੇ ਬੈਠੇ ਆ ਤੇ ਇਧਰ ਕੰਮ ਹੀ ਪਈਆਂ 5000 ਹੀ ਡਾਤਾ।
ਕੋਈ ਗੱਲ ਨਹੀਂ ਵੀਰ ਜੀ, ਕੋਈ ਗੱਲ ਨਹੀਂ, ਦੇ ਦਾਂਗੇ ਵੀਰ।
ਚੰਗੀ ਗੱਲ ਆ ਵੀਰ, ਜਿੰਨਾ ਵੀ ਮਾਨ ਤਾਨ ਕਰਕੇ ਦਈਏ ਕਿਸੇ ਵੀਰ ਨੇ, ਚਲੋ ਦੂਰ ਨੇੜੇ ਜਾਣਾ ਕੋਈ 2-4000 ਖਰਚਾ ਵੀ ਚੜ ਜਾਂਦਾ।
ਹਾਂਜੀ ਦੇ ਦਾਂਗੇ ਵੀਰ ਜੀ, ਕੋਈ ਗੱਲ ਨਹੀਂ।
ਚਲੋ ਜੀ, ਲਓ ਵੀ ਪੂਰੇ 1.5 ਲੱਖ ਦੀ ਵੀਰਾਂ ਦਾ ਵੀ ਆਪਾਂ ਦੇ ਦਾਂਗੇ। ਬਾਕੀ ਮੇਰਾ ਭਰਾ ਚਾਹਵਾਨ ਮਾਰ ਲਿਓ ਸੌਦਾ, ਠੀਕ ਆ ਜੀ। ਚੀਜ਼ ਛੱਡਣ ਵਾਲੀ ਨਹੀਂ ਗੀ, ਬਾਕੀ ਸ਼ੌਕੀਨ ਦੀ ਥਾਂ ਸ਼ੌਕੀਨ ਬਹੁਤ ਆ, ਹੱਬ ਦਾ ਘਰੇ ਖੜਿਆ ਪਸ਼ੂ, ਠੀਕ ਆ ਜੀ।
ਚੋਣ ਚ ਬਹੁਤ ਮਿੱਠੀ ਜੇ ਵੀਰ ਜੀ ਚੋਣ।
ਚਵਾਈ ਤੁਸੀਂ ਨਾਲ ਦੀ ਨਾਲ ਦੇਖ ਲਓਗੇ, ਠੀਕ ਆ। ਇਸ ਤੋਂ ਬਾਅਦ ਮਨਦੀਪ ਅੱਗੇ ਆਪਣੇ ਕੋਲ ਬਾਈ ਇੱਕ ਨੀਲੀ ਰਾਵੀ ਦਾ ਇੱਕ ਮਾਲੀ ਖੜਾ ਹੈ ਆ ਜਿਹੜਾ, ਇਹਦਾ ਕੀ ਵੇਰਵਾ ਮਾਲੀ ਦੀ, ਉਮਰ ਅਮਰ ਦਾ ਕੁਛ?
ਹਾਂਜੀ ਵੀਰ ਜੀ। ਵੀਰ ਜੀ ਇਹ ਮੂੰਹੋਂ ਚਾਰ ਦੰਦ ਜੇ, ਚੌਗਾ ਚੌਗਾ ਜੀ।
ਚੌਗਾ ਮਾਲੀ, ਠੀਕ ਆ।
ਹਾਂਜੀ ਹਾਂਜੀ, ਕਨਫਰਮ ਹੈ ਜੀ, ਕਨਫਰਮ।
ਆਪਣੇ ਵੱਲੋਂ ਕਨਫਰਮ ਹੈ ਸਾਰਾ, ਠੀਕ ਆ। ਅੱਗੇ ਮੱਝਾਂ ਮੁੱਝਾਂ ਲਾਉਂਦਾ ਜੰਪ ਜੁੰਪ,
ਮੇਰੀਆਂ ਮੱਝਾਂ ਨੇ ਦੋ ਬਣਾਈਆਂ ਜੀ ਪਰਸੋਂ।
ਠੀਕ ਆ।
ਹਾਂਜੀ, ਬਹੁਤ ਵਧੀਆ ਮਾਲੀ ਹੈ, ਠੰਡਾ ਧੀਰਾ।
ਇਹ ਆਪਾਂ ਵੈਸੇ ਮਨਦੀਪ ਅੱਗੋਂ ਲਿਆਂਦਾ ਸੀਗਾ ਕਿ ਪਿੰਡੋਂ, ਆਪਣੇ ਬੂਹ ਪਿੰਡ ਤੋਂ ਇੱਥੋਂ ਖਰੀਦਦਾਰੀ ਕੀਤੀ?
ਮੇਰੇ ਪਿੰਡੋਂ ਹੀ ਲਿਆ। ਹਾਂਜੀ, ਮੇਰੇ ਪਿੰਡੋਂ, ਮੈਂ ਮੁੰਡੇ ਨਾਲ ਹੀ ਮਿਲਾ ਦੂੰਗਾ ਜੀ ਤੋਂ ਲਿਆ ਆ।
ਠੀਕ ਆ ਵੀਰੇ। ਲਓ ਵੀ niliravi ਦਾ ਦੋਸਤੋ ਮਾਲੀ ਆ। ਸਿੰਘ ਬੇਸ਼ੱਕ ਤੁਸੀਂ ਵੇਖੋਗੇ ਮਾੜਾ ਸਾਈਡ ਤੋਂ ਖੁੱਲਾ, ਗੁੱਲੂ ਅੱਗੋਂ ਗੋਲ ਕੀਤਾ, ਠੀਕ ਆ ਜੀ। ਤੇ ਫੇਸ ਕੁਆਲਿਟੀ, ਅੱਖ ਬਿੱਲੀ ਮਣਕੀ।
ਇਹਦੇ ਫਲ ਜਿਹੜੇ ਉਹਦੇ ਕੋਲ 5-6 ਜੇ, ਮੰਨ ਲਓ ਵੀ ਉਹ ਮੁੰਡੇ ਦੇ ਜਿਹਦਾ ਮਾਲੀ ਹੈ ਨਾ।
ਆਪਣੇ ਪਿੰਡੋਂ ਜਿੰਦੇ ਕੋਲੋਂ ਆਇਆ ਉਹਦੇ ਘਰੇ ਬੱਚੇ ਹੈਗੇ ਆ?
ਹਾਂਜੀ ਹਾਂਜੀ ਹਾਂਜੀ, ਹੈਗੇ ਜੀ ਮੌਜੂਦ, ਬਹੁਤ ਵਧੀਆ ਜੀ, ਜਿੱਦਾਂ ਦਾ ਪੂਰੀਆਂ ਨਿਸ਼ਾਨੀਆਂ ਫੁੱਲ।
ਕਿੱਦਾਂ ਦੇ ਬੱਚੇ ਆਏ ਆ? ਮਤਲਬ ਕਿ ਕੋਈ ਵਾਧੂ ਘਾਟੂ ਨਿਸ਼ਾਨ ਨਹੀਂ, ਪਿੱਠ ਪੁੱਠ ਤੇ ਦੂਜਾ ਤੀਜਾ ਨਹੀਂ ਆਇਆ
ਨਾ ਜੀ ਨਾ ਜੀ ਨਾ ਜੀ, ਆਪਾਂ ਦਿਖਾਵਾਂਗੇ ਜਿਹੜਾ ਬੰਦਾ ਖਰੀਦੂਗਾ, ਮੇਰੇ ਲਾਗੋਂ ਤੇ ਖਰੀਦਿਆ ਹੋਇਆ ਜੀ।
ਤੇ ਬੱਚੇ ਬਈ ਅੱਖੀ ਵੇਖ ਸਕਦਾ।
ਹਾਂਜੀ।
ਲਓ ਵੀ ਇਹ ਨੀਲੀ ਰਾਵੀ ਦਾ ਮਾਲੀ, ਇਹਦਾ ਚੌਗਾ ਮਾਲੀ ਵੀਰ ਦੱਸਣ ਡਿਆ। ਇਹ ਦੋਸਤੋ ਜੰਪ ਵੀ ਲਾਉਂਦਾ, ਮੱਝਾਂ ਕ੍ਰੋਸ ਕਰਦਾ, ਠੀਕ ਆ ਜੀ। ਤੇ ਨਾਲ ਦੀ ਨਾਲ ਮੈਨੂੰ ਲੱਗਦਾ ਕਿਤੇ ਨਾ ਕਿਤੇ ਰੇੜੀ ਰੂੜੀ ਵੀ ਲਾਇਆ ਹੋਊਗਾ ਜਿਵੇਂ ਆਪਣੇ ਹੈ।
ਨਹੀਂ ਜੀ ਨਹੀਂ, ਨਾ ਇਹਨੂੰ ਨਾਥੀ ਵੱਜੀ ਜੇ, ਏਡਾ ਮਿੱਠਾ ਨਹੀਂ, ਬਹੁਤ ਮਿੱਠਾ ਜੀ।
ਨੱਥ ਨੁੱਥ ਵੀ ਨਹੀਂ ਵੱਜੀ ਗਈ, ਠੀਕ ਆ। ਸੋ ਦੋਸਤੋ ਕੋਈ ਨੱਥ ਨਹੀਂ ਮਾਰੀ ਗਈ, ਠੀਕ ਆ ਜੀ, ਰੇੜੀ ਰੂੜੀ ਨਹੀਂ ਲੱਗਾਗਾ।
ਹਿੱਲ
ਇੱਕ ਮਾਲੀ ਵੈਸੇ ਕਈਆਂ ਭਰਾਵਾਂ ਨੇ ਸ਼ੌਂਕ ਨਾਲ ਮਾਲ ਦੇ ਵਿੱਚ ਰੱਖਿਆ ਹੁੰਦਾ ਹੈ, ਕੱਲੀਆਂ ਮੱਝਾਂ ਕ੍ਰੋਸ ਕਰਨ ਵਾਸਤੇ, ਲਵਾਉਣ ਵਾਸਤੇ, ਠੀਕ ਆ। ਸੋ ਢਾਂਚਾ ਤੁਸੀਂ ਇਸ ਮਾਲੀ ਦਾ ਵੇਖ ਸਕਦੇ ਜੇ, ਮੈਂ ਤੁਹਾਨੂੰ ਇੱਕ ਸਾਈਡ ਤੋਂ ਦਿਖਾ ਰਿਹਾ। ਅੱਖਾਂ ਬਿੱਲੀਆਂ, ਮੱਥਾ ਬੱਲਾ, ਚਾਰੇ ਪੈਰ ਮਾਰਕਿੰਗ ਦੇ ਵਿੱਚ ਆ, ਪੂਛ ਉੱਪਰ ਤੱਕ ਵਾਈਟ ਆ। ਬਾਕੀ ਪਿੱਠ ਪੂੜੇ ਤੋਂ, ਬਾਡੀ ਬਣਤਰ ਤੋਂ ਇੱਕ ਵਾਰੀ ਆਪਾਂ ਤੁਹਾਨੂੰ ਖੋਲ ਕੇ ਤਸੱਲੀ ਨਾਲ ਤੋੜ ਕੇ ਚੈੱਕ ਕਰਾ ਦਿੰਨੇ ਆ।
ਠੀਕ ਆ। ਸੋ ਕਿਸੇ ਭਰਾ ਨੇ ਚਲੋ ਮਾਲ ਦੇ ਵਿੱਚ ਰੱਖਣਾ ਹੁੰਦਾ, ਕਈ ਵਾਰ ਭਰਾ ਨੂੰ ਹੁੰਦਾ ਵੀ ਕੋਈ ਆਪਾਂ ਕੱਟਾ ਚੰਗਾ ਲੈ ਲਈਏ, ਮਾਲੀ ਚੰਗਾ ਲੈ ਲਈਏ, ਜੇ ਨੀਲੀ ਰਾਵੀ ਦਾ ਮਾਲ ਆ।
ਵੀਰ ਜੀ, ਇਹਦੇ ਫਲ ਤੇ ਵੇਖੇ ਕੋਈ ਆਣ ਕੇ, ਜੋ ਫਲ ਵੇਖੂਗਾ ਆਪੇ ਮੰਨ ਜੂਗਾ।
ਓਕੇ ਜੀ, ਕੱਟੀਆਂ ਕੁੱਟੀਆਂ ਜ਼ਿਆਦੀਆਂ ਪਾਈਆਂ
ਮੈਂ ਨਾ ਵੇਖੇ ਤੇ ਸਹੀ, ਕੋਈ ਮੰਨੂਗਾ ਤੇ ਆਪਾਂ ਵਿਖਾ ਦੇਣੇ ਆ, ਇਹ ਕਿਹੜਾ ਕੋਈ ਚੋਰੀ ਵਾਲਾ ਕੰਮ ਆ।
ਨਹੀਂ ਮਨਦੀਪ ਭਾਈ? ਮੈਂ ਨਾ ਵੀ ਜ਼ਿਆਦਾ ਬੱਚੇ ਕੱਟੀਆਂ ਕੱਟੇ ਆਏ ਵੇ ਕਿ ਕੱਟੀਆਂ ਕੱਟੀਆਂ ਵੀ ਆ?
ਦੋਨੇ ਹੀ ਹੈਗੇ। ਦੋ ਕੱਟੀਆਂ, ਕੱਟੀਆਂ, ਦੋ ਕੱਟੀਆਂ, ਦੋ ਕੱਟੇ।
ਠੀਕ ਆ, ਠੀਕ ਆ,
ਲਾਗੋਂ ਆਪਣੇ ਘਰ ਦੇ ਲਾਗੋਂ ਖਰੀਦਿਆ।
ਠੀਕ ਆ। ਪੈਰਾਂ ਪੂਰਾਂ ਦੀ ਮਾਰਕਿੰਗ ਇਸੇ ਤਰ੍ਹਾਂ ਹੀ ਲਿਆਉਂਦਾ ਬੱਚਿਆਂ ਦੇ।
ਹਾਂਜੀ, ਬਿਲਕੁਲ ਜੀ, ਸੇਮ।
ਚਲੋ ਉਹ ਤਾਂ ਚਲੋ ਕਿਸੇ ਨੇ ਜਿਹਨੇ ਖਰੀਦਣਾ ਆਪਣਾ ਅੱਖੀ ਵੇਖ ਸਕਦਾ ਕੋਈ।
ਹਾਂਜੀ,
ਸੋ ਟੈਸਟੀਕਲ ਦੋਸਤੋ ਬੈਕ ਸਾਈਡ ਤੋਂ ਤੁਹਾਨੂੰ ਵਿਖਾ ਰਹੇ ਆਪਾਂ, ਨਾਲਾਂ ਨੂਲਾਂ ਦਾ ਬੜਾ ਸਾਫ਼ ਆ, ਸਿੰਗਲ ਹੱਡੀ ਤੇ ਬਿਲਕੁਲ ਕਾਗਜ਼ ਵਰਗੀ ਪਤਲੀ ਚਮੜੀ ਆ ਮਾਲੀ ਦੀ। ਤੇ ਬਾਕੀ ਤੁਸੀਂ ਤੋਰਾ ਤਾਰਾ ਵੇਖ ਸਕਦੇ ਜੇ।
ਫਿਰ ਠੰਡਾ ਧੀਰਾ ਬਹੁਤ ਜ਼ਿਆਦਾ।
ਹੈ ਕਰਮਾਂ ਵਾਲਾ ਧੀਰਾ ਪੂਰਾ ਹੈਗਾ, ਪੂਰਾ ਸਾਊ ਆ, ਸੀਲ ਆ, ਠੀਕ ਆ ਜੀ। ਕੋਈ ਕਾਲਾ ਛਾਲਾ ਨਹੀਂ ਪੈਂਦਾ ਹੈਗਾ। ਆਹ ਫੇਸ ਕੁਆਲਿਟੀ ਆ।
ਨਹੀਂ ਤੇ ਏਡੇ ਮਾਲੀ ਨੱਥਾਂ ਤੋਂ ਬਿਨਾਂ ਸੂਤਰ ਆਉਂਦੇ ਸੀ। ਵੇਖ ਲੋ, ਇਹ ਕਿਤੇ ਨੂੰ ਕੋਈ ਪਰਵਾਹ ਹੀ ਨਹੀਂ ਕੋਈ।
ਲਓ ਜੀ, ਠੀਕ ਆ। ਸੋ ਬਾਡੀ ਸਟਰਕਚਰ ਇਸ ਮਾਲੀ ਦਾ ਵੇਖ ਸਕਦੇ, ਹਾਈਟ ਮੀਡੀਅਮ ਤੋਂ ਥੋੜੀ ਜਿਹੀ ਪਲੱਸ ਆ, ਵਿਚਲਾ ਮੇਲ ਆ। ਬਾਕੀ ਮੇਨ ਗੱਲ ਹੁੰਦੀ ਆ ਵੀ ਟੈਸਟੀਕਲਾਂ ਦਾ ਸਾਫ ਆ ਮਾਲੀ। ਸੋ ਜੰਪ ਲਾਉਂਦਾ, ਮੱਝਾਂ ਕ੍ਰਾਸ ਕਰਦਾ, ਠੀਕ ਆ ਜੀ। ਬੱਚੇ ਤੁਸੀਂ ਆਪਣੇ ਅੱਖੀ ਵੇਖ ਸਕਦੇ ਜੇ ਜਿਹੜੇ ਇਹਨੇ ਪਾਏ ਨੇ ਕਰਮ ਵਾਲੇ ਨੇ, ਉਹਦੇ ਵਿੱਚ ਕੋਈ ਦੋ ਰਹਿ ਨਹੀਂ ਆ, ਠੀਕ ਆ ਜੀ। ਕਿਤੇ ਪਾਸੇ ਖੜਿਆ ਸੀਗਾ ਜਾਂ ਪਾਸੇ ਬੱਚੇ ਆ, ਹਨਾ, ਤੇ ਪਿੰਡ ਦੇ ਵਿੱਚ ਹੀ ਬੱਚੇ ਆ, ਵੇਖ ਸਕਦੇ ਹੋ ਤੁਸੀਂ। ਓਕੇ ਮਨਦੀਪ ਵੀਰੇ, ਕੀ ਮੁੱਲ ਕੀ ਡਿਮਾਂਡ ਕਰਤੀ ਇਸ ਮਾਲੀ ਦੀ?
ਵੀਰ ਜੀ, ਇਹਦੀ ਡਿਮਾਂਡ ਜੋ 60 ਕਰਾ ਲਓ, 65 ਕਰਾ ਲਓ, ਮਤਲਬ 60 ਜਾਂ 75 ਕਰਾ ਲਓ, 70 ਕਰਾ ਲਓ, ਆਪਾਂ 65,000 ਦਾ ਦੇਣਾ।
ਹਾਂ ਨਾ 65,000 ਦਾ।
ਹਾਂ, ਦੇਣਾ ਜੀ। 70 ਕਰਾ ਲਏ ਕੋਈ, 75 ਕਰਾ ਲਏ ਭਾਵੇਂ, ਦੇਣਾ ਆਪਾਂ 65,000।
ਠੀਕ ਆ, 65,000 ਦਾ।
ਹਾਂਜੀ
ਲਓ ਵੀ ਇਹ 65,000 ਦਾ ਵੀਰਾਂ ਦਾ ਵੀ ਦੇਣਾ, ਵਿੱਚੋਂ ਹੈਗੀ ਮੌਕੇ ਤੇ ਹੋ ਜੂਗੀ ਥੋੜੀ ਬਹੁਤੀ ਲੈਸ ਲੂਸ।
ਹਾਂਜੀ, ਛੋਟ ਛੱਪਾ ਹੋ ਜੂ ਜੀ,
ਚਲੋ ਕਰ ਦਿਆ ਜੇ ਜੋ ਵੀ
2000 ਰੁਪਇਆ ਛੋਟ ਕਰ ਦਾਂਗੇ ਜੀ।
65 ਚੋਂ 63 ਦਾ।
ਹਾਂਜੀ, 63,000 ਦਾ ਦੇ ਦਾਂਗੇ, 60 ਦਾ ਹੀ ਦੇ ਦਾਂਗੇ ਯਾਰ, 60 ਦਾ ਹੀ ਹੋ ਜਾਊਗਾ।
ਲਓ ਵੀ ਆ ਬਈ ਠੀਕ, ਚਲੋ 60 ਦਾ ਹੋ ਗਿਆ ਜੀ।
ਚਲੋ ਵੀਰ ਨੇ ਕਹਿ ਤਾ ਹੁਣ।
ਲਓ ਵੀ ਇਹ 60,000 ਦਾ ਹਾਂ ਜਾਂ ਨਾ ਮਾਲੀ ਮਿਲ ਜੂਗਾ, ਯੈਸ ਨੋ ਆ, ਠੀਕ ਆ ਜੀ।
ਵੀਰ ਜੀ, ਇਹ ਮਾਲੀ ਦੇ ਵਜਨ 'ਚ ਹੀ ਇੰਨੇ ਪੈਸੇ ਲੱਗਣ ਦੇ, ਅਸੀਂ ਕਿਸੇ ਨੂੰ ਦੇ ਕੇ ਨਹੀਂ ਖੁਸ਼ ਹੈਗੇ। ਅਸੀਂ ਕਹਿੰਦੇ ਵੀ ਕੋਈ ਹਾਂ ਮਾਲੀ ਚੰਗਾ ਤੇ
ਨਹੀਂ ਕੋਈ ਕਿਲੋ ਹਨਾ। ਹਾਂ ਬਿਲਕੁਲ ਬਿਲਕੁਲ, ਜਿੱਡਾ ਕੁ ਵਜਨ ਲੋੜ ਆ ਕਰਮ ਵਾਲਾ, ਮੈਨੂੰ ਤਾਂ ਵੀ ਜੇ ਬੰਦਾ ਉਧਰਲੇ ਪਾਸੇ ਧਿਆਨ ਮਾਰੇ ਤਾਂ ਉਤੋਂ ਦੁੱਗਣੇ ਤਾਂ ਉਹਨਾਂ ਦੇ ਜਾਣੇ ਆ।
ਹਾਂਜੀ, ਤਾਂ ਕਰਕੇ ਅਸੀਂ ਇਹਨੇ ਵੀ ਕਿਸੇ ਦੇ ਚਲੋ ਵੀ
ਹਾਂ ਹਾਂ, ਨਹੀਂ ਚਲੋ ਮਾਲੀ ਇਹਨਾਂ ਵੀ ਚਲੋ ਗਾਂ ਮੱਝਾਂ ਮੁੱਝਾਂ ਗਾਂ ਕਿਸੇ ਭਰਾ ਦੇ ਜਾ ਕੇ ਉਹ ਹਿੱਸਾ ਪਾਵੇ, ਮੱਝਾਂ ਮੁੱਝਾਂ ਸੌਰੀਆਂ ਜਾਣ, ਗਾਂ ਯੋਗਦਾਨ ਪਾਵੇ ਜਾ ਕੇ ਨਸਲ ਬਰੀਡ ਦੇ ਵਿੱਚ ਵੀ, ਤੇ ਗਾਂ ਨੀਲੀ ਰਾਵੀ ਦੇ ਬੱਚੇ ਵੀ ਕੋਈ ਚੰਗੇ ਲੈ ਸਕਦਾ।
ਵਜਨ ਲੋਡ ਹੀ ਵੇਖ ਲਵੇ ਕੋਈ ਕਿੰਨਾ ਹੈ। ਇਹਦੇ ਪੈਸੇ ਆਪਾਂ ਕੋਈ ਜ਼ਿਆਦਾ ਮੰਗੇ ਹੀ ਨਹੀਂ ਇਹਦੇ ਬਿਲਕੁਲ।
ਠੀਕ ਆ। ਉਹ ਇੱਕ ਕਿਸਾਨ ਵੀਰੋ 60,000 ਦਾ ਹਾਂ ਨਾ ਤੁਹਾਨੂੰ ਜਿਹੜਾ ਮਾਲੀ ਮਿਲ ਜੂਗਾ, 65,000 ਦੀ ਡਿਮਾਂਡ ਚਾਹੇ 70 ਕਰਾ ਲਓ। ਸੋ ਇਹ ਅੱਜ ਦੋ ਹੀ ਐਨੀਮਲ ਨੇ, ਇੱਕ ਝੋਟੀ ਬੜੀ ਵਧੀਆ ਤੁਹਾਨੂੰ ਦਿਖਾਈ ਆਪਾਂ ਪੂਰੀ ਸ਼ਾਨਦਾਰ ਕੁਆਲਿਟੀ ਦੇ ਵਿੱਚ, ਸੋ ਭਰਾਵਾਂ ਨੂੰ ਪਸੰਦ ਆਈ ਹੋਊਗੀ, ਠੀਕ ਆ ਜੀ। ਤੇ ਇੱਕ ਮਨਦੀਪ ਭਾਈ ਆਪਣੇ ਕੰਟੈਕਟ ਨੰਬਰ ਕਰ ਦਿਓ ਸਾਂਝੇ।
8437842935।
ਠੀਕ ਆ ਵੀਰੇ।
948 6556।
81948 65856, ਠੀਕ ਹੈ।
6556।
ਸੋ ਦੋਸਤੋ, ਇਹ ਦੋਵੇਂ ਨੰਬਰ ਸਕਰੀਨ ਦੇ ਬਿਲਕੁਲ ਥੱਲੇ ਚੱਲ ਰਹੇ ਆ, ਨੰਬਰਾਂ ਤੇ ਕਾਲ ਕਰਕੇ ਕਰੋ ਗੱਲਬਾਤ। ਇੱਥੇ ਆਣ ਕੇ ਮੇਰਾ ਭਰਾ ਕੋਈ ਤਸੱਲੀ ਕਰਨੀ ਚਾਹੁੰਦਾ ਤੇ ਬੇਸ਼ੱਕ ਆਪਣੀ ਦੋ ਟਾਈਮ ਟਾਈਮ ਤੋਂ ਟਾਈਮ ਚੋ ਕੇ ਤਸੱਲੀ ਕਰ ਲਿਆ ਜੇ। 12 ਲੀਟਰ ਇਸ ਮੈਂਹ ਥੱਲੇ ਦੁੱਧ ਹੁਣ ਮੌਕੇ ਤੇ ਹਾਜ਼ਰ ਆ। ਸੋ ਅੱਜ ਫਿਲਹਾਲ ਇਸ ਵੀਡੀਓ ਵਿੱਚ ਇੰਨਾ ਸੀ, ਮਿਲਦੇ ਆ ਇੱਕ ਨਵੀਂ ਅਪਡੇਟ ਨਾਲ। ਸਾਰਿਆਂ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ ਜੀ।